ਸਵਾਗਤ ਆ ਦੋਸਤੋ YouTube channel ਅਤੇ Facebook page Punjab Dairy Farming ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸੁੰਦਰਤਾ ਅਤੇ ਚੰਗੇ ਮਿਲਕ ਦੇ ਰਿਕਾਰਡ ਵਾਲਾ ਇੱਕ ਮੋਹਰਾ ਨਸਲ ਦਾ ਝੋਟਾ ਦਿਖਾਉਣ ਲੱਗਾ। ਝੋਟੇ ਦਾ ਨਾਮ 855। ਜਿਹੜੀ ਮੈਂ ਚੰਗੇ ਮਿਲਕ ਦੇ ਰਿਕਾਰਡ ਦੀ ਗੱਲ ਕੀਤੀ ਹੈ, ਉਹ ਕੋਈ ਮੂੰਹ ਜ਼ਬਾਨੀ ਵਾਲਾ ਨਹੀਂਗਾ, ਉਹ ਕੋਈ ਕਾਗਜ਼ਾਂ ਵਾਲਾ ਨਹੀਂਗਾ। ਹਰਿਆਣੇ ਦੇ ਵਿੱਚੋਂ ਤਾਊ ਪਾਂਡਵਾਨ ਸਿੰਘ ਕੋਲੋਂ ਇੱਕ ਮੱਝ ਵਿਕ ਕੇ Sarswati Dairy Farm Pavitar Gill ਬਾਈ ਦੇ ਘਰੇ ਆਉਂਦੀ ਆ, ਜਿਹਦੀ ਲਾਈਵ ਮਿਲਕਿੰਗ Sarswati Dairy Farm ਤੇ ਹੁੰਦੀ ਆ ਚੰਨ ਨਾਮ ਦੀ ਮੱਝ ਦੀ। ਤੇ ਲਾਈਵ ਮਿਲਕਿੰਗ ਦੇ ਵਿੱਚ ਮੱਝ 26 ਕਿਲੋ ਤੋਂ ਪਲੱਸ ਦੁੱਧ ਕੱਢਦੀ ਆ। ਤੁਸੀਂ ਸਾਂਸਨੀਵਾਲ dairy farm ਤੇ ਜਾ ਕੇ ਇਹਦੀ ਮਾਂ ਦੀ ਲਾਈਵ ਮਿਲਕਿੰਗ ਦੇਖ ਸਕਦੇ ਆ ਤੇ ਜਿਹੜੇ ਇਹਦੀ ਮਾਂ ਦੀ ਫੋਟੋ ਆ ਤੁਸੀਂ ਸਕਰੀਨ ਦੇ ਉੱਪਰ ਦੇਖ ਹੀ ਰਹੇ ਆ। ਝੋਟਾ ਮੂੰਹੋਂ ਦੋ ਦੰਦ ਆ, ਬਿਲਕੁਲ ਜੈਡ ਬਲੈਕ, ਪੂਛ ਦੇ ਵਿੱਚ ਮਾਤਰ ਅੱਧਾ ਕੁ ਇੰਚ ਵਾਲ ਚਿੱਟੇ ਹੋਣਗੇ ਮੈਨੂੰ ਲੱਗਦਾ। ਤੇ ਜਿਹੜੇ ਝੋਟੇ ਦੀ ਬਾਡੀ ਦਾ ਸਟਰਕਚਰ ਆ ਬਹੁਤ ਸੋਹਣਾ, ਪਿੱਠ ਪੁੜੇ ਦੀ ਬਣਤਰ ਤੁਹਾਨੂੰ ਮੈਂ ਨੇੜੇ ਤੋਂ ਦਿਖਾਉਣਾ, ਚੱਕਵਾਂ ਤੇ ਚੌੜਾ ਪਿੱਠ ਪੁੜਾ, ਸਿੰਗਾਂ ਦੀ ਬਣਤਰ ਜਿਹੜੀ ਆਪਾਂ ਆਮ ਹੀ ਪਿੰਡਾਂ ਦੇ ਵਿੱਚ ਕਹਿ ਦਿੰਦੇ ਆ ਵੀ ਸਿੰਗਾਂ ਦੇ ਵਿੱਚ ਦੀ ਉਂਗਲ ਨਹੀਂ ਲੰਘਦੀ ਗੀ ਜਾਂ ਫਿਰ ਸਿੰਗਾਂ ਦੇ ਵਿੱਚ ਰੁਪਈਆ ਨਹੀਂ ਲੰਘਦਾ ਗਾ, ਉਸ ਤਰ੍ਹਾਂ ਦਾ ਸਿੰਗ ਇਸ ਝੋਟੇ ਨੂੰ ਲੱਗਾ ਵਾ। ਤੇ ਦੂਸਰੀ ਗੱਲ ਬਈ ਇਸ ਟਾਈਮ ਇਹ ਝੋਟਾ ਖੜਾ Gadvasu ਯੂਨੀਵਰਸਿਟੀ ਦੇ ਵਿੱਚ। Gadvasu ਯੂਨੀਵਰਸਿਟੀ ਦੇ ਵਿੱਚ ਦੋਸਤੋ ਸੀਮਨ ਬਣਾਉਣ ਦੇ ਲਈ ਇਹ ਕਹਿ ਸਕਦੇ ਆਪਾਂ ਵੀ ਸੂਈ ਦੇ ਨੱਕੇ ਦੇ ਵਿੱਚ ਦੀ ਲੰਘਣਾ ਪੈਂਦਾ, ਕਿਉਂਕਿ ਬਈ ਹਰੇਕ ਬਿਮਾਰੀ ਦਾ ਟੈਸਟ ਹੁੰਦਾ ਗਾ। ਹਰੇਕ ਬਿਮਾਰੀ ਦਾ ਟੈਸਟ ਹੋਣ ਤੋਂ ਬਾਅਦ ਝੋਟਾ Gadvasu ਯੂਨੀਵਰਸਿਟੀ ਦੇ ਵਿੱਚ ਲਿਆਂਦਾ ਜਾਂਦਾ ਤੇ ਜਿਹੜਾ ਵੀ ਸੀਮਨ Gadvasu ਯੂਨੀਵਰਸਿਟੀ ਦੇ ਵਿੱਚ ਬਣਦਾ ਉਹਦੀ ਕੁਆਲਿਟੀ A1 ਹੁੰਦੀ ਆ, ਜਿਹਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਵੀ ਅੱਖਾਂ ਮੀਚ ਕੇ ਆਪਾਂ Gadvasu ਯੂਨੀਵਰਸਿਟੀ ਤੋਂ ਬਣਿਆ ਸੀਮਨ ਵਰਤ ਸਕਦੇ ਹਾਂ, ਕਿਉਂਕਿ ਇਹ ਸੀਮਨ ਦੀ ਆਪਾਂ ਨੂੰ ਕਨਸੈਪਸ਼ਨ ਰੇਟ ਬਹੁਤ ਜ਼ਿਆਦਾ ਮਿਲਦੀ ਹੈ ਤੇ ਕਿਸੇ ਬਿਮਾਰੀ ਆਉਣ ਦਾ ਡਰ ਨਹੀਂ ਰਹਿੰਦਾ। ਬਾਕੀ ਕਮੈਂਟ ਕਰਕੇ ਦੱਸਿਓ ਤੁਹਾਨੂੰ ਝੋਟਾ ਕਿੱਦਾਂ ਦਾ ਲੱਗਾ। ਧੰਨਵਾਦ।